ਸਤਿ ਸ਼੍ਰੀ ਅਕਾਲ ਜੀ ਦੋਸਤੋ ਮੈਂ ਦਰਮਨ ਪੰਡੋਰੀ ਅਕਸਰ ਤੁਹਾਡੇ ਨਾਲ ਚਰਚਾ ਕਰਵਾਉਂਦਾ ਤੇ ਚਰਚਾ ਲੈ ਕੇ حاضر ਹੁੰਦਾ ਹਾਂ ਅੱਜ ਜਿਹੜੇ ਵਿਚਾਰ ਅਸੀਂ ਤੁਹਾਡੇ ਸਾਹਮਣੇ ਲੈ ਕੇ حاضر ਹੋਏ ਆ ਉਹ ਭਾਰਤੀ ਨਹੀਂ ਬਲਕਿ ਦੁਨੀਆ ਭਰ ਦੇ ਵਿੱਚ ਕੱਲ ਤੋਂ ਚਰਚਾ ਦੇ ਵਿੱਚ ਹੈ ਲੋਕ ਸਭਾ ਹਲਕਾ ਸੰਗ੍ਰੋਹ ਕਰੋਸ ਆ ਤੋਂ ਮੇਮਾ ਪਾਰਲੀਮੈਂਟ ਅਮਰਪਾਲ ਸਿੰਘ ਦਾ ਜਿਹੜਾ ਮਾਮਲਾ ਉਹ ਕੱਲ ਤੋਂ ਬਹੁਤ ਚਰਚਾ ਦੇ ਵਿੱਚ ਇੱਕ ਵਾਰ ਜਿਹੜਾ ਵੀ ਆਇਆ ਕਿ ਭਾਈ ਅਮਰਤਪਾਲ ਸਿੰਘ ਤੇ ਜਿਹੜਾ ਐਮਐਸਏ ਖਤਮ ਕਰ ਦਿੱਤਾ ਗਿਆ ਤੇ ਉਹ ਜੇਲ੍ਹ ਤੋਂ ਬਾਹਰ ਹੋ ਕੇ ਗਿਆ ਉਹਨਾਂ ਨੂੰ ਪੰਜਾਬ ਦੀ ਕਿਤੇ ਜੇਲ੍ਹ ਦੇ ਵਿੱਚ ਰੱਖਿਆ ਜਾਵੇਗਾ ਪਰੰਤੂ ਅਚਾਨਕ ਕੱਲ੍ਹ ਸ਼ਾਮ ਨੂੰ ਇਹ ਖਬਰ ਆਉਂਦੀਆਂ ਨੇ ਕਿ ਭਾਈ ਅਮਰਤਪਾਲ ਸਿੰਘ ਤੇ ਐਮਐਸਏ ਇੱਕ ਸਾਲ ਲਈ ਹੋਰ ਵਧਾ ਦਿੱਤਾ ਗਿਆ ਤੇ ਉਹ ਹੋਰ ਇੱਕ ਸਾਲ ਦੇ ਵੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਰਹਿਣਗੇ ਸਾਡੇ ਨਾਲ ਇਸ ਮੌਕੇ ਸਾਬਕਾ ਮੈਂਬਰ ਪਾਰਲੀਮੈਂਟ ਤੇ ਪ੍ਰਸਿੱਧ ਵਕੀਲ ਐਡਵੋਕੇਟ ਰਾਜੇ ਦੇਵ ਸਿੰਘ ਹਾਲਸਾਗੀ ਸਾਡੇ ਨਾਮ ਦੇ ਜਿਹੜੇ ਕਿ ਭਾਈ ਅਮਰਪ੍ਰਤਾ ਸਿੰਘ ਦੇ ਵਕੀਲ ਵੀ ਨੇ ਖਾਲਸਾ ਵੀ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਜਥੇ ਬਹੁਤ-ਬਹੁਤ ਮਿਹਰਬਾਨੀ ਹੈ ਖਾਲਸਾ ਜੀ ਇੱਕ ਵਕਤ ਤੇ ਗਿਆ ਵੀ ਆਇਆ ਕੱਲ ਤੇ ਪਰਸੋਂ ਜਦੋਂ ਲੱਗਦਾ ਸੀ ਕਿਉਂਕਿ 22 ਅਪ੍ਰੈਲ ਨੂੰ ਅਮਰਪ੍ਰਤਾ ਸਿੰਘ ਤੇ ਜਿਹੜੀ ਪਹਿਲਾਂ ਐਮਐਸ ਦਾ ਕੇਸ ਰਿਹਾ 2 ਸਾਲ ਦਾ ਉਹ ਖਤਮ ਹੋ ਰਿਹਾ ਕਿਤੇ ਲੱਗਿਆ ਇਹ ਚਰਚਾ ਵੀ ਉਹੀ ਖਬਰਾਂ ਵੀ ਆ ਰਹੀਆਂ ਮੀਡੀਆ ਦੇ ਵਿੱਚ ਕਾਫੀ ਸੁਣਦੇ ਆ ਬੜੀਆਂ ਨਹੀਂ ਆ ਕਿ ਆਤਮ ਕਰ ਦਿੱਤੀ ਜਿਆਦਾ ਕੀ ਐਮਐਸਏ ਉਹ ਪੰਜਾਬ ਦੀ ਦੇਵ ਦੇ ਵਿੱਚ ਉਹਨਾਂ ਨੂੰ ਬਿਆਨ ਦਾ ਉਹ ਜੇਲ੍ਹ ਤੋਂ ਬਾਹਰ ਵੀ ਆ ਸਕਦੇ ਨੇ ਤੇ ਤਬਦੀਲ ਵੀ ਹੋ ਸਕਦੀ ਆ ਫਿਰ ਅਚਾਨਕ ਕੱਲ ਆਤਮੇ ਇੱਕ ਵੱਡਾ ਫੈਸਲਾ ਪੰਜਾਬ ਸਰਕਾਰ ਨੇਗਾ ਇੰਡੀਆ ਦੇ ਕਿਡਾ ਫੋਰਮ ਡਿਪਾਰਟਮੈਂਟ ਉਹਨਾਂ ਨੇ ਬਿਆਖ ਇੱਕ ਸਾਦੇ ਲਈ ਐਮਐਸਏ ਹੋਰ ਬਣਾ ਦਿੱਤਾ ਗਿਆ ਕੀ ਸਮਝਦੇ ਹੋ ਕੀ ਕਾਰਨ ਕੀ ਹੋ ਸਕਦਾ ਭਾਈ ਮਤਲਬ ਪਾਲ ਸਿੰਘ ਉਹ ਬਿਨਾਂ ਕਿਸੇ ਕਾਰਨ ਤੋਂ ابھی ਹੁਣ ਤੱਕ ਜਿਹੜਾ ਵਿਰੋਧ ਵਿੱਚ ਪੱਲਾ ਜਾ ਰਿਹਾ ਤੇ ਵਾਦ ਰੱਖਿਆ ਗਿਆ ਕੀ ਕਾਰਨ ਹੋ ਸਕਦਾ ਕਿ ਉਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਿਆ ਜਾ ਰਿਹਾ ਜਾਂ ਉਹਨਾਂ ਨੂੰ ਪੰਜਾਬ ਕਿਉਂ ਵੀ ਲਿਆਂਦਾ ਜਾਵੇ ਦੇਖੋ ਜੀ ਇਹ ਤਾਂ ਅੰਦਾਜ਼ੇ ਲਾਏ ਜਾ ਰਹੇ ਸੀ ਅੰਦਾਜ਼ੇ ਲਾਏ ਜਾ ਰਹੇ ਸੀ ਵੀ ਪੁਲਿਸ ਜਿਹੜੀ ਹੈ ਉਹਦੀ ਟੁਕੜੀ ਗਈ ਹੈ ਤੇ ਸ਼ਾਇਦ ਉਹਨਾਂ ਨੂੰ ਜਿਹੜਾ ਐਮਐਸਏ ਹਟਾ ਕੇ ਪੰਜਾਬ ਲਿਆਂਦਾ ਜਾਊ ਪਰੰਤੂ ਮੈਂ ਸਾਰੀਆਂ ਪਿਛਲੀਆਂ ਇੰਟਰਵਿਊ ਦੇ ਵਿੱਚ ਕਹਿਆ ਕਿਹਾ ਸੀ ਇਹ ਵੀ ਜਿਹੜਾ ਇਹ ਫੈਸਲਾ ਪੰਜਾਬ ਸਰਕਾਰ ਐ ਅਮਰਪਾਲ ਸਿੰਘ ਨੂੰ ਜਿਹੜਾ ਹੈ ਉਹ ਨਜ਼ਰਬੰਦ ਰੱਖਣਾ ਚਾਹੁੰਦੀ ਹੈ ਰਾਜਨੀਤਿਕ ਕਾਰਨਾ ਕਰਕੇ ਤੇ ਪੰਜਾਬ ਸਰਕਾਰ ਤਦੇ ਵੀ ਐਨਐਸਏ ਨੂੰ ਖਤਮ ਨਹੀਂ ਕਰੂਗੀ ਤੇ ਪੰਜਾਬ ਸਰਕਾਰ ਤੋਂ ਇਲਾਵਾ ਜਿਹੜਾ ਹੈ ਗ੍ਰਹਿ ਮੰਤਰੀ ਲੈ ਕੇ ਕੇਂਦਰ ਸਰਕਾਰ ਦਾ ਮਿਤਸ਼ਾ ਉਹ ਪੰਜਾਬ ਸਰਕਾਰ ਤੇ ਭਾਰੂ ਹੈ ਤੇ ਪੰਜਾਬ ਸਰਕਾਰ ਆਪ ਵੀ ਚਾਹੁੰਦੀ ਹੈ ਕਿ ਅਮਰਪਾਲ ਸਿੰਘ ਨੂੰ ਜਿਹੜਾ ਨਜ਼ਰਬੰਦ ਰੱਖਿਆ ਜਾਵੇ ਤੇ ਅਮਿਤ ਸ਼ਾ ਵੀ ਤੋਂ ਤੇ ਮਿਰਸ਼ਾ ਨੇ ਪਿੱਛੇ ਜੇ ਪਾਰਲੀਮੈਂਟ ਵਿੱਚ ਲੋਕ ਸਭਾ ਵਿੱਚ ਬੋਲਦੇ ਕਿਹਾ ਸੀ ਇਹ ਬੇਸ਼ੱਕ ਜਿਹੜਾ ਹੈ ਲੈਂਡ ਆਰਡਰ ਅਮਨ ਚਨੂਨ ਦੀ ਸਥਿਤੀ ਜਿਹੜਾ ਹੈ ਇਹ ਰਾਜ ਸਰਕਾਰ ਦਾ ਵਿਸ਼ਾ ਹੈ ਪਰੰਤੂ ਇਹ ਅਮਰਪਾਲ ਸਿੰਘ ਨੂੰ ਮੈਂ ਪੰਜਾਬ ਦੇ ਵਿੱਚੋਂ ਜਿਹੜਾ ਸਿੱਧਾ ਓਡੇਗੁਰੂਗੜ੍ਹ جیل ਦੇ ਵਿੱਚ ਭੇਜਿਆ ਸੀ ਤੇ ਉਹ ਸੈਂਟਰ ਦੇ ਜਿਹੜੀ ਆ ਹੋਮ ਡਿਪਾਰਟਮੈਂਟ ਨੇ ਭੇਜਿਆ ਸੀ ਜਿੱਥੇ ਅਮਰਪਾਲ ਸਿੰਘ ਹੁਣ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜੀਲ ਦੇ ਅੰਦਰ ਬੈਠ ਕੇ ਪਾਠ ਕਰ ਰਹੇ ਹੈ ਜਿੱਥੇ ਸਿੱਧਮ ਤੌਰ ਤੇ ਮਤਸ਼ਾ ਨੇ ਕਿਹਾ ਵੀ ਮੈਂ ਭੇਜਿਆ ਸੀ ਤੇ ਉਹਦੇ ਤੇ ਦਸਤਤ ਹੋਣ ਜੇ ਪੰਜਾਬ ਸਰਕਾਰ ਦੇ ਡੀਸੀ ਦੇ ਅੰਮ੍ਰਿਤਸਰ ਦੇ ਤੇ ਭਗਵੰਤ ਸਿੰਘ ਮਾਨ ਦੇ ਤੇ ਹੁਣ ਸੈਕਟਰੀ ਦੇ ਪੰਜਾਬ ਦੇ ਪਰੰਤੂ ਉਹ ਕਹਿੰਦਾ ਕਿ ਭੇਜਿਆ ਮੈਂ ਸੀ ਉਹਨੇ ਜਦੋਂ ਆਪ ਜਿਹੜਾ ਹੈ ਉਹ^-ਜਿਹੜੇ ਮੰਤਰੀ ਨੇ ਮੰਨ ਲਿਆ ਵੀ ਮੈਂ ਭੇਜਿਆ ਸੀ ਤੇ ਫਿਰ ਦੋਹਾਂ ਦੀ ਆਪਸ ਦੇ ਵਿੱਚ ਗੰਢ ਛੰਡ ਹੈ ਦੋਹਾਂ ਦੀ ਆਪਣਾ ਅਮਿਤ ਸ਼ਾਹ ਦੀ ਤੇ ਭਗਵੰਤ ਸਿੰਘ ਮਾਨ ਦੀ ਤੇ ਇਹਨਾਂ ਨੇ ਭੇਜਿਆ ਦੇਖੋ ਜਿੰਨਾ ਜ਼ੁਲਮ ਤੇ ਜ਼ਾਲਮਪੁਣੇ ਦੇ ਵਿੱਚ ਅੱਤ ਦਰਜੇ ਦਾ ਨੀਵੇਂ ਪੱਧਰ ਦਾ ਕੋਈ ਫੈਸਲਾ ਹੋ ਸਕਦਾ ਸੀ ਉਹ ਫੈਸਲਾ ਅਮਰਤਪਾਲ ਸਿੰਘ ਬਾਰੇ ਲਿਆ ਗਿਆ ਮੈਂ ਨਹੀਂ ਸਮਝਦਾ ਕਿ ਇਸ ਤੋਂ ਨਕਮਾ ਟੂਈ ਫੈਸਲਾ ਜਿਹੜਾ ਹੈ ਦਾ ਉਹ ਲਿੱਤਾ ਜਾ ਸਕਦਾ ਸੀ ਜਿਹਦੇ ਵਿੱਚ ਸੰਵਿਧਾਨ ਦਾ ਵੀ ਕਤਲ ਕੀਤਾ ਗਿਆ ਲੋਕਤੰਤਰ ਜਿਹੜੀਆਂ ਕੀਮਤਾਂ ਨੇ ਉਹਨਾਂ ਦਾ ਵੀ ਤਦਰ ਕੀਤਾ ਕਤਲ ਕੀਤਾ ਗਿਆ ਤੇ ਨੈਤਿਕ ਤਦਰਾਂ ਕੀਮਤਾਂ ਦਾ ਵੀ ਤਦਰ ਕੀਤਾ ਇੱਥੇ ਕੋਈ ਇੱਥੇ ਲੈਂਡ ਆਰਡਰ ਦੀ ਸਮੱਸਿਆ ਨਹੀਂ ਨਾ ਸਥਾਈ ਤੌਰ ਤੇ ਨਾ ਸਥਾਈ ਤੌਰ ਤੇ ਨਾ ਕਦੇ ਅਮਰਪਾਲ ਸਿੰਘ ਅਮਨ ਕਾਨੂੰਨ ਲਈ ਖਤਰਾ ਬਣਿਆ ਹੈ ਨਾ ਕੋਈ ਹਿੰਸਕ ਕਾਰਵਾਈ ਚੱਲੀ ਹੈ ਬਲਕਿ ਇਹ ਤਾਂ ਇੱਕ ਜਿਹੜੀ ਡੀਸੀ ਅੰਮ੍ਰਿਤਸਰ ਨੇ ਆਪਣਾ ਲਿਖਿਆ ਹੈ ਕਿ ਮੈਨੂੰ ਇੰਟੈਲੀਜੈਂਸ ਦੀ ਇਨਪੁਟ ਸੀ ਕਿ ਅਮਰਪਾਲ ਸਿੰਘ ਹੋ ਵੀ ਜਿਹੜਾ ਹੈ ਜਾ ਉਹ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਦੇ ਲਈ ਖਤਰਾ ਹੈ ਕੋਈ ਇਹੀ ਜੀ ਇਨਪੁਟ ਜਿਹੜਾ ਹੈ ਜਿਹੜਾ ਡੀਸੀ ਅੰਮ੍ਰਿਤਸਰ ਨੂੰ ਨਹੀਂ ਹੋਈ ਨਾ ਕਿਸੇ ਖੂਫੀਆ ਭੂਟਾ ਨੇ ਦਿੱਤੀ ਹੈ ਬਲਕਿ ਇਹ ਕੈਂਡੀਡੇਟ ਬੈਠ ਕੇ ਫਰਜੀ ਤਿਆਰ ਕੀਤੀ ਗਈ ਹੈ ਖੂਫੀਆ ਜਿਹੜੀ ਜਿਹੜੀ ਹੈ ਮੇਰਾ ਮੈਂ ਮੈਂ ਰੁਕਣਾ ਚਾਹਾਂਗਾ ਮੇਰਾ ਸਵਾਲ ਵੀ ਇਹੋ ਆਇਆ ਸਰਕਾਰ ਦਾ ਕਹਿਣਾ ਹੈ ਕਿ ਅੰਦਰੂਨੀ ਸੁਰੱਖਿਆ ਜਿਹੜੀ ਮੁਖਤਿਆਰਲੀ ਅਮਰਤਪਾਲ ਸਿੰਘ ਖਤਰਾ ਸੱਤਮੁਤੀ ਅੰਦਰੂਨੀ ਸੁਰੱਖਿਆ ਬਿਲਕੁਲ ਖਤਰਾ ਜਾਂ ਫਿਰ ਕੋਈ ਸਰਕਾਰ ਹੈ ਜਿਹੜੀ ਇਹ ਮਜਬੂਤਾ ਇਸ ਕੋਈ ਰਾਜਨੀਤਿਕ ਖਤਰਾ ਮਹਿਸੂਸ ਕਰਦੀ ਹੈ ਅਮਰਤਪਾਲ ਸਿੰਘ ਦੇਖੋ ਰਾਜਨੀਤਿਕ ਖਤਰਾ ਤਾਂ ਮਹਿਸੂਸ ਕਰਦੀ ਹੋਇਆ ਕਿਉਂਕਿ ਅਮਰਤਪਾਲ ਸਿੰਘ ਇਸ ਸਮੇਂ ਜਿਹੜਾ ਹੈ ਸਿੱਖ ਪੰਥ ਦਾ ਬਾਦ ਤੇ ਉਹ ਬਾਦ ਰਾਜਨੀਤਿਕ ਤੇ ਧਰਮਿਕ ਨੇਤਾ ਹੈ ਜੇ ਜਦੋਂ ਉਹਨਾਂ ਨੂੰ ਬਤੌਰ ਬਾਦ ਧਾਰਮਿਕ ਤੇ ਰਾਜਨੀਤਿਕ ਤੇ ਨਹੀਂ ਤਾਂ ਮੰਨਿਆ ਜਾਂਦਾ ਤੇ ਨਿਸ਼ਚਿਤ ਤੌਰ ਤੇ ਜਿਹੜੀ ਸਰਕਾਰਾਂ ਨੇ ਦੋਹੇ ਨਿਸ਼ੇਂਦਰ ਦੀ ਵੀ ਤੇ ਪੰਜਾਬ ਦੀ ਵੀ ਉਹ ਰਾਜਨੀਤਿਕ ਤੌਰ ਤੇ ਬੜਾ ਖਤਰਾ ਮਹਿਸੂਸ ਕਰਤੀਆਂ ਨੇ ਇਹ ਅਮਰਪਾਲ ਸਿੰਘ ਤੌਰ ਤੇ ਬਾਕੀ ਸਾਥੀਆਂ ਤੋਂ ਨਹੀਂ ਡਰਦੀਆਂ ਸੀ ਇਸ ਲਈ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ ਦੇ ਵਿੱਚ ਲਿਆਂਦਾ ਇਹ ਇੱਕ ਰਾਜਨੀਤਿਕ ਫੈਸਲਾ ਲਿੱਤਾ ਗਿਆ ਨਾ ਕਿ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਾਲ ਇਸ ਦਾ ਤਲਕ ਹੈ ਜਿਹੜੀ ਇਹ ਇੰਟੈਲੀਜੈਂਸ ਦੀ ਇਨਪੁੱਟ ਹੈ ਇਹ ਤਾਂ ਹਮੇਸ਼ਾ ਹੀ ਜਿਹੜੀ ਫਰਜੀ ਬਣਾਈ ਜਾਂਦੀ ਹੈ ਫਰਜੀ ਤਿਆਰ ਕੀਤੀ ਜਾਂਦੀ ਹੈ ਤੇ ਦਫ਼ਤਰ ਦੇ ਵਿੱਚ ਬੈਠ ਕੇ ਉਹ ਜਿਹੜੀ ਹੁੰਦੀ ਹੈ ਇਨਪੁੱਟ ਜਿਹੜੀ ਆ ਉਹ ਬਣਾ ਕੇ ਭੇਜ ਦਿੱਤੀ ਜਾਂਦੀ ਹੈ ਜਿਹਦਾ ਕੋਈ ਆਧਾਰ ਨਹੀਂ ਹੁੰਦਾ ਤੇ ਉਸ ਨੂੰ ਆਧਾਰ ਬਣਾ ਲਿੱਤਾ ਜਾਂਦਾ ਐਨਐਸਏ ਵਧਾਉਣ ਦਾ ਦੇਖੋ ਐਨਐਸਏ ਕਾਨੂੰਨੀ ਤੌਰ ਤੇ ਤਾਂ ਇਹ ਹੈ ਦੀ ਆ ਵੀ 2 ਸਾਲ ਤੱਕ ਲੱਗ ਸਕਦੀ ਆ ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹ ਲੱਗ ਨਹੀਂ ਸਕਦੀ ਪਰੰਤੂ ਇਹ ਜਿਹੜੀ ਹੈਗੀ ਆ ਉਸ ਦੇ ਵਿੱਚ ਇਹ ਹੈ ਬਈ ਜੇ ਨਵਾਂ ਆਧਾਰ ਬਣਾ ਲਿਆ ਜਾਵੇ ਉਹ ਨੂੰ ਅਗਲੇ ਸਾਲ ਲਈ ਆ ਫਿਰ ਇਹ ਅਨਮਿੱਥੇ ਸਮੇਂ ਲਈ ਰਹਿ ਸਕਦੀ ਹੈ ਜਿਹੜਾ 1980 ਦਾ ਨੈਸ਼ਨਲ ਸਿਕਿਉਰਿਟੀ ਐਕਟ ਹੈ ਜਿਹੜਾ ਇੰਦਰਾ ਗਾਂਧੀ ਜੀ ਸਰਕਾਰ ਵੇਲੇ ਉਹਨਾਂ ਨੇ ਬਣਾਇਆ ਸੀ ਐਮਰਜੈਂਸੀ ਤੋਂ ਬਾਅਦ 77ਵੀਂ ਜਨਤਾ ਦਲ ਦੀ ਸਰਕਾਰ ਆ ਗਈ ਸੀ ਵੈਸੋ ਉਸ ਤੋਂ ਬਾਅਦ ਜਿਹੜੀ ਹੈ ਫੇਰ ਮੁੜ ਕੇ ਤਾਂ ਉਸ ਦੀ ਇੰਦਰਾ ਗਾਂਧੀ ਸਰਕਾਰ ਆਈ ਸੀ ਉਸ ਸਮੇਂ ਐਕਟ ਬਣਾਇਆ ਗਿਆ ਸੀ ਤੋਂ ਇਹ ਸੈਕਟਰ ਦੇ ਵਿੱਚ ਇੱਕ ਐਸੀ ਇਹਨੂੰ ਸ਼ਰਤ ਦਿੱਤੀ ਗਈ ਹੈ ਕਿ ਜੇ ਇਹ ਸਰਕਾਰ ਜਿਹੜੀ ਹੈ ਉਹ ਰੱਖਣਾ ਚਾਹੁੰਦੀ ਹੈ ਅਣ ਮਿੱਥੇ ਸਮੇਂ ਲਈ ਤਾਂ ਉੱਥੇ ਕੋਈ ਮਿਆਦ ਨਹੀਂ ਹੈ ਉਹ ਨਮਾਜ਼ਾਹਰ ਬਣਾਇਆ ਕਿ ਡੀਸੀ ਅੰਮ੍ਰਿਤਸਰ ਤੋਂ ਜਿਹੜੀ ਹੈ ਇੱਕ ਇਨਪੁਟ ਮਿਲੀ ਹੈ ਏ ਖੋਗਿਆ ਤੋਂ ਪਹਾੜ ਵੱਲੋਂ ਇੰਟੈਲੀਜੈਂਸ ਏਜੰਸੀਆਂ ਵੱਲੋਂ ਕਿ ਜਿਹੜਾ ਅਮਰਪਾਲ ਸਿੰਘ ਹੈ ਉਹ ਪੰਜਾਬ ਦੇ ਵਿੱਚ ਜਿਹੜੀ ਸੁਰੱਖਿਆ ਦੇ ਲਈ ਇੱਕ ਵੱਡੀ ਚੁਣੌਤੀ ਹੈ ਇਸ ਦੇ ਲਈ ਨਵੇਂ ਤੌਰ ਤੇ ਐਨਐਸਏ ਲਾਇਆ ਜਾਂਦਾ ਇੱਕ ਸਾਲ ਲਈ ਬਧਾਇਆ ਜਾਂਦਾ ਇਸ ਤਰ੍ਹਾਂ ਚਰਚੇ ਤਾਂ ਇਹ ਜਿਹੜਾ ਹੈ ਲੰਬਾ ਸਮਾਂ ਤੱਕ ਨਜ਼ਰਬੰਦ ਰੱਖ ਸਕਦੇ ਆ ਪਰੰਤੂ ਇਹ ਨਜ਼ਰਬੰਦੀ ਆਪਣੇ ਆਪ ਦੇ ਵਿੱਚ ਜਿਹੜੀ ਹੈ ਇੱਕ ਬੜਾ ਵੱਡਾ ਹਮਲਾ ਲੋਕਤੰਤਰੀ ਤਦਰਾਂ ਕੀਮਤਾਂ ਤੇ ਬਹੁਤ ਵੱਡਾ ਹਮਲਾ ਜੀ ਇੱਕ ਤੁਸੀਂ ਅਮਰਪਾਲ ਸਿੰਘ ਦੇ ਤੌਰ 'ਤੇ ਮੈਂਬਰ ਪਾਰਲੀਮੈਂਟ ਜਿਹੜੇ ਸੁਣੇ ਜਾਂਦੇ ਨੇ ਚੋਣ ਲੜਨ ਦੇ ਵਿੱਚ ਵੀ ਤੁਸੀਂ ਕਾਫੀ ਉਹਦੇ ਨਾਲ ਜੁੜੇ ਹੋਏ ਹੋ ਉਹਦੇ ਫੈਸਲੇ ਦੇ ਨਾਲ ਕਾਫੀ ਜੁੜੇ ਹੋਏ ਜੁੜੇ ਹੋਏ ਇਹਦਾ ਉਹਨਾਂ ਦਾ ਰਾਜਨੀਤਿਕ ਕੌਪ ਆ ਰਿਹਾ ਇੱਕ ਪਾਸੇ ਸ੍ਰੋਹਣੀ ਅਕਾਲੀ ਦਲ ਦਾ ਹਾਸ਼ੀਏ ਤੇ ਚਲੇ ਜਾਣਾ ਇੱਕ ਪਾਸੇ ਅਕਾਲੀ ਦਲ ਸਵਾਰ ਲੈਣਾ ਤੇ ਜਿਹੜੇ ਆਪੋ ਨੇ ਉਹਨਾਂ ਵੀ ਵੱਖਰੀ ਭਰਤੀ ਆ ਅਕਾਲੀ ਦਲ ਦੀ ਵੱਖਰੀ ਭਰਤੀ ਆ ਅਕਾਲ ਤੱਕ ਸਾਹਿਬ ਦੀ ਜਿਹੜੀ ਹੋਂਦ ਆ ਉਹਦੇ ਤੇ ਸਵਾਰ ਕੜੇ ਹੋ ਰਹੇ ਨੇ ਉਹਦੀ ਜਿਹੜੀ ਅਕਾਲ ਤੱਕ ਸਾਹਿਬ ਦੀ ਜਿਹੜੀ ਚੈਲੰਜ ਕੀਤਾ ਜਾ ਰਿਹਾ ਹੈ ਇੱਕ ਤਰਫੋਂ ਇੱਕ ਤਰਫੋਂ ਮੰਨਣ ਦੀ ਗੱਲ ਕੀਤੀ ਵੀ ਜਾਣੀ ਆ ਇਹ ਜਿਹੜੇ ਸਿੱਖ ਕੌਮ ਦੇ ਵਿੱਚ ਸਿੱਖ ਰਾਜਨੀਤੀ ਦੇ ਵਿੱਚ ਜੋ ਖਲਾਅ ਜੋ ਖਲਬ ਪੈਦਾ ਹੋਇਆ ਉਹਦੇ ਇੱਕ ਦੂਜੇ ਪਾਸੇ ਅਮਰਪਾਲ ਸਿੰਘ ਦਾ ਜਿਹੜਾ ਉਹਾਰ ਤੋਰਿਆ ਕਿਤੇ ਉਹ ਉਹ ਖਤਰਾ ਤਾਂ ਨਹੀਂ ਇਹਦਾ ਲੋਕਾਂ ਦੇ ਜਿਨ੍ਹਾਂ ਨੇ ਇਹ ਨਾਸਰ ਬਿਲਕੁਲ ਬਿਲਕੁਲ ਖਤਰਾ ਜੀ 100% ਖਤਰਾ ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਾਲਾ ਅਕਾਲੀ ਦਲ ਹੈ ਇਹਨੂੰ ਸ਼ਰੋਮੀ ਅਕਾਲੀ ਦਲ ਦੇ ਨਾਂ ਨਾਲ ਜਾਣਿਆ ਜਾਂਦਾ ਉਹ ਵੀ ਸਿੱਖ ਪੰਥ ਦੇ ਵਿੱਚ ਕੋਈ ਹਮਾਇਤ ਨਹੀਂ ਹੈ ਤੇ ਖਾਲਸਾ ਪੰਥ ਜਿਹੜਾ ਹੈ ਉਸ ਨੂੰ ਅਕਾਲੀ ਦਲ ਮੰਨਦਾ ਹੀ ਨਹੀਂ ਹੈ ਤੇ ਸੁਧਾਰ ਲਹਿਰ ਜਿਹੜੀ ਹੈਗੀ ਹੈ ਉਹ ਅਜੇ ਤੱਕ ਕਿਸੇ ਨੂੰ ਆਪਣਾ ਪ੍ਰਧਾਨ ਨਹੀਂ ਚੁਣ ਸਕੀ ਜਦੋਂ ਲੋਕ ਤਾਂ ਜਿਹੜੀ ਸੰਗਤਤਾ ਉਹ ਦੇਖ ਨਹੀਂ ਹੁੰਦੀ ਹੈ ਕਿ ਪ੍ਰਧਾਨ ਕੌਣ ਹੈ ਨੇਤਾ ਕੌਣ ਹੈ ਫਿਰ ਹਮਾਇਤ ਦਾ ਜਾਂ ਨਾ ਹਮਾਇਤ ਦਾ ਪਤਾ ਲੱਗਦਾ ਜਦੋਂ ਨੇਤਾ ਹੀ ਨਹੀਂ ਉਹ ਚੁਣ ਸਕੇ ਤੇ ਫਿਰ ਅਜੇ ਤੱਕ ਚੁਣੇ ਨਹੀਂ ਗਿਆ ਲੋਕਾਂ ਦੇ ਸਾਹਮਣੇ ਨਹੀਂ ਆਇਆ ਸੁਧਾਰ ਲਹਿਰ ਵੀ ਜਿਹੜੀ ਹੈਗੀ ਹੈ ਉਹ ਖਾਲਸਾ ਪੰਥ ਦੀ ਅਡਵਾਈਸ ਦੇ ਕਾਬਿਲ ਮੰਨੀ ਨਹੀਂ ਜਾ ਰਹੀ ਉਹ ਇੱਕੋ ਇੱਕ ਜਿਵੇਂ ਇਸ ਲਈ ਮੈਂ ਕਿਹਾ ਕਿ ਅਮਰਪਾਲ ਸਿੰਘ ਇਹ ਬਾਹਰ ਤੋਂ ਰਾਜਨੀਤਿਕ ਤੇ ਧਾਰਮਿਕ ਨੇਤਾ ਮੰਨੇ ਜਾ ਰਹੇ ਸੰਗਤ ਦੇ ਵਿੱਚ ਸਿੱਖ ਪੰਥ ਦੇ ਇਸ ਭਾਰ ਤੋਂ ਜਿਹੜੀ ਕੇਂਦਰ ਦੀ ਸਰਕਾਰ ਵੀ ਤੇ ਪੰਜਾਬ ਦੀ ਸਰਕਾਰ ਦੀ ਇਹ ਇਹ ਜਿਹੜੇ ਹੈਗੇ ਇਸ ਗੱਲ ਤੋਂ ਬਹੁਤ ਦੁਖੀ ਨੇ ਤੇ ਐਸੇ ਗੱਲ ਦੇ ਲਈ ਇਹ ਫੈਸਲਾ ਜਿਹੜਾ ਹੈ ਲਿਆ ਗਿਆ ਕਿ ਉਹ ਭਾਰ ਨੂੰ ਰੋਕਿਆ ਜਾ ਸਕੇ ਪਰੰਤੂ ਇੱਕ ਗੱਲ ਮੈਂ ਸਪਸ਼ਟ ਕਰਦਾ ਕਿ ਆਗੇ ਉਹਨਾਂ ਦਾ ਕਦ ਬਹੁਤ ਉੱਚਾ ਹੋ ਗਿਆ ਅਮਰਪਾਲ ਸਿੰਘ ਦਾ ਤੇ ਜਿਹੜਾ ਇਹ ਐਨਐਸਏ ਵਧਾਈ ਹੈ ਇਹਦੇ ਨਾਲ ਹੋਰ ਉੱਚਾ ਹੋ ਗਿਆ ਇਹ ਜਿਹੜਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਸੀ ਅੱਜ ਤੱਕ ਜਿਹੜਾ ਹੈ ਉਹ ਇਹ ਜੇ ਸਥਾਨ ਤੇ ਜਿਹੜਾ ਹੈ ਉਹ ਕਦ ਪਹੁੰਚ ਗਿਆ ਕਿ ਇਸ ਨੂੰ ਰੋਕਿਆ ਜਾ ਹੀ ਨਹੀਂ ਸਕਦਾ ਪਰੰਤੂ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਇੱਕ ਪਾਸੇ ਪੰਜਾਬ ਦੇ ਜਿਹੜੇ ਵਿਰੋਧਾ ਹਾਲਾਤ ਨੇ ਉਹ ਬਾੜੇ ਨੇ ਵਧ ਰ ਹੋ ਰਹੇ ਨੇ ਕੰਢੇ ਅੰਬੇ ਤੱਕ ਹੋਣ ਲੱਗੇ ਨੇ ਰਾਜਨੀਤਿਕ ਲੋਕਾਂ ਤੇ ਵੀ ਠਾਰਿਆਂ ਤੇ ਵੀ ਇਹਦੇ ਤੋਂ ਧਿਆਨ ਹਟਾਉਣ ਦਾ ਵੀ ਕਾਰਨ ਵੀ ਹੋ ਸਕਦਾ ਹੈ ਕਿ ਅਮਰਪਾਲ ਸਿੰਘ ਨੇ ਪੰਜਾਬ ਤੋਂ ਬਾਹਰ ਹੀ ਰੱਖਿਆ ਤਾਂ ਦੇਖੋ ਮੈਂ ਸਮਝਦਾ ਕਿ ਗਰਨੇਡ ਹਮਲੇ ਹੋ ਰਹੇ ਨੇ ਜਾਂ ਜਿਹੜੇ ਹੋਰ ਹਮਲੇ ਹੋ ਰਹੇ ਨੇ ਉਹ ਕਾਊਂਟਰ ਰਹੇ ਨੇ ਜਾਂ ਕਿਹੜਾ ਨਹੀਂ ਕਰ ਰਿਹਾ ਤਾਂ ਟੂਕੀਆ ਪਾਡ ਨੂੰ ਪਤਾ ਹੋਊਗਾ ਪਰੰਤੂ ਧਿਆਨ ਜਿਹੜਾ ਹੈ ਉਹਨਾਂ ਤੋਂ ਪਾਸੇ ਕਰਨਾ ਇਹ ਸਰਕਾਰ ਦੀ ਜ਼ਰੂਰਤ ਹੈ ਤੇ ਅੱਜ ਸਰਕਾਰ ਇਹ ਸਮਝਦੀ ਹੈ ਕਿ ਧਿਆਨ ਜਿਹੜਾ ਹੈਗਾ ਉਹ ਪਾਸੇ ਕੀਤਾ ਜਾਵੇ ਸੋ ਅਮਰਪਾਲ ਸਿੰਘ ਵਾਲਾ ਵਿਸ਼ਾ ਜਿਹੜਾ ਹੈ ਛੇੜ ਕੇ ਇਹ ਧਿਆਨ ਪਾਸੇ ਕਰਨ ਦਾ ਇੱਕ ਤਰਜ਼ ਤਰੀਕਾ ਇਹ ਸਮਝਦੀ ਆ ਸਰਦਾਰ ਕਿ ਇਸ ਦੇ ਨਾਮ ਧਿਆਨ ਪਾਸੇ ਕੀਤਾ ਜਾ ਸਕਦਾ ਸੋ ਇਹ ਵੀ ਜਿਹੜਾ ਹੈ ਇਹਦਾ ਆਧਾਰ ਇਸ ਦੇ ਵਿੱਚ ਐਨਐਸਸੀ ਦੇ ਵਿੱਚ ਤੀਜੀ ਵਾਰ ਲਾਉਣ ਦਾ ਜਾਂ ਐਨਐਸਸੀ ਨੂੰ ਵਧਾਉਣ ਦਾ ਇਹ ਵੀ ਕਦ ਹੈ ਪਹਿਲੀਆਂ ਜਿੱਡੀਆਂ ਦੋ ਮੇਰੀ ਵਾਦਾ ਕੀਤਾ ਗਿਆ ਉਹਨੂੰ ਵੀ ਅਜੇ ਚੈਲੰਜ ਤੁਹਾਡੇ ਵੱਲੋਂ ਕੀਤਾ ਹੋਇਆ ਕੋਰਟ ਦੇ ਵਿੱਚ ਵੀ ਐਨਐਸਸੀ ਦੇ ਵਿੱਚ ਵਾਦਾ ਕੀਤਾ ਗਿਆ ਉਹਦਾ ਵੀ ਅੱਡੇ ਮਾਨਦ ਕੋਰਟ ਨੇ ਉਹਦਾ ਕੋਈ ਡਿਸੀਜਨ ਨਹੀਂ ਦਿੱਤਾ ਔਰ ਇੱਕ ਵਾਰੀ ਹੋਰ ਵਧਾ ਦਿੱਤਾ ਗਿਆ ਅਗਲਾ ਸਟੈਪ ਕੀ ਹੋਏਗਾ ਦੇਖੋ 2023 ਦੇ ਵਿੱਚ ਜਦੋਂ 22 April 2023 ਨੂੰ ਅਮਰਪਾਲ ਸਿੰਘ ਦੇਤੇ ਨੈਸ਼ਨਲ ਸਿਕਿਉਰਿਟੀ ਐਕਟ ਅਨਸੇ ਲਾਇਆ ਗਿਆ ਸੀ ਤਾਂ ਉਸ ਸਮੇਂ ਇਸ ਨੂੰ ਹਾਈ ਕੋਰਟ ਦੇ ਵਿੱਚ ਨੋਕੀ ਦਿੱਤੀ ਗਈ ਤੇ ਪ੍ਰੰਤੂ 22 April 2024 ਤੱਕ ਇਹਦਾ ਕੋਈ ਫੈਸਲਾ ਨਹੀਂ ਆਇਆ ਉਹ ਬੈਸਾ ਹੋਈਆਂ ਕਿ ਬੜੀ ਮੁਤਬੀ ਹੋਈਆਂ ਕਿ ਬੜੀ ਤੁ ਹੋਰ ਸਮੱਸਿਆ ਪੈਦਾ ਹੁੰਦੀ ਗਈ ਤੇ ਅਖੀਰ ਦੇ ਵਿੱਚ ਫੈਸਲਾ ਜਿਹੜਾ ਹੈ ਉਹ ਨਹੀਂ ਹੋਇਆ ਫਿਰ ਜਦੋਂ ਜਏ 22 April ਆ ਜੀ 22 April 2024 ਆ ਜੀ ਤਾਂ ਇਹ ਕਿਹਾ ਗਿਆ ਕਿ ਉਹ ਜਿਹੜੀ ਰੀਟਪੋਟੇਸ਼ਨ ਹੈ ਉਹ ਬੇਅਰਥ ਹੋ ਗਈ ਹੈ ਤੇ ਬੇਅਸਰ ਹੋ ਗਈ ਹੈ ਕਿਉਂਕਿ ਉਹ ਜਿਹੜੀ ਮਿਆਦ ਆ ਖਤਮ ਹੋ ਗਈ ਨਾ ਐਨਐਸਏ ਦੀ ਇਹਦੇ ਲਈ ਹੁਣ ਨਵੀਂ ਰੀਟਪੋਟੇਸ਼ਨ ਪੈਈ ਆਵੇ ਜਿਹੜੀ ਇਹਨਾਂ ਨੇ 22 April 2025 ਤੱਕ ਮਿਆਦ ਵਧਾਈ ਹੋਈ ਸੀ ਤੇ ਫਿਰ ਉਹ ਦੂਸਰੀ ਰੀਟਪੋਟੇਸ਼ਨ ਹੋ ਗਈ ਜਿਹੜੀ ਕਿ 22 April 2025 ਤੱਕ ਮਿਆਦ ਵਧਾਈ ਹੋਈ ਸੀ ਜਿਹੜੀ ਹੁਣ ਚੱਲ ਰਹੀ ਹੈ ਤੇ 19 ਤਰੀਕ ਹੋ ਗਈ 3 ਦਿਨ ਬਾਕੀ ਨੇ ਜਿਹਦੇ ਵਿੱਚ ਤੇ ਫਿਰ ਉਹਦੇ ਬਾਰੇ ਉਸ ਨੂੰ ਚੁਣੌਤੀ ਦਿੱਤੀ ਗਈ ਰਿਟ ਪਟੀਸ਼ਨ ਦਾਇਰ ਤੇ ਪਰੰਤੂ ਉਹਦਾ ਵੀ ਕੋਈ ਫੈਸਲਾ ਨਹੀਂ ਹੋਇਆ ਤੇ ਉਹਦੇ ਚ ਵੀ ਤਰੀਕਾਂ ਪੈਂਦੀਆਂ ਨਹੀਂ ਆ ਬਹੁਤ ਬਾਰੀ ਬਹਿਸ ਹੋਈ ਹੈ ਬਹੁਤ ਬਾਰੀ ਜਿਹੜੀਆਂ ਐਪਲੀਕੇਸ਼ਨ ਜੀ ਮੂਵ ਹੋਈਆਂ ਨੇ ਜਵਾਬ ਹੋਏ ਨੇ ਤੇ ਹੁਣ 22 ਤੱਕ ਜਿਹੜੀ ਹੈ ਜੀ ਆ ਉਹ ਖਤਮ ਹੋ ਜਾਣੀ ਹੈ ਤੇ ਫਿਰ ਉਸ ਤੋਂ ਬਾਅਦ ਇਹਨੇ ਵੀ ਬੇਅਸਰ ਬਹਿਤ ਹੋ ਜਾਣਾ ਤੇ ਫਿਰ ਜਿਹੜੀ ਤੀਸਰਾ ਇਹ ਵਧਾਇਆ ਹੁਣ 22 April 2026 ਤੱਕ ਉਸ ਦੀ ਫਿਰ ਤੀਸਰੀ ਦਾਇਰ ਕਰਨੀ ਪਊ ਉਹਦਾ ਕੋਈ ਨਤੀਜਾ ਨਿਕਲੂਗਾ ਕੋ ਫੈਸਲਾ ਹੋਊਗਾ ਜਾਂ ਇਸੇ ਤਰ੍ਹਾਂ ਹੀ ਲੰਬਾ ਚੱਲੂਗਾ ਇਹ ਆਉਣ ਵਾਲੇ ਸਮੇਂ ਦੇ ਭਵਿੱਖ ਵਿੱਚ ਇੱਕ ਵਿਸਾਖੀ ਦੇ ਮੌਕੇ ਤੇ ਤਾਂ ਸ੍ਰੀ ਰੰਗਵਾ ਸਾਹਿਬ ਦੇ ਲੋਕ ਕੋਟ ਆਰਕੇਡੋ ਮੈਂਬਰ ਪਾਰਲੀਮੈਂਟ ਨੇ ਸਰਪ੍ਰੀਤ ਸਿੰਘ ਨੇ ਇਹ ਐਲਾਨ ਕੀਤਾ ਸੀ ਕਿ ਅਮਰਪਾਲ ਸਿੰਘ ਮੁੱਖ ਪਤਰੀ ਦਾ ਜਿਹੜਾ ਹੋਵੇਗਾ ਲੋਗਾਰ 27 ਦੇ ਲਈ ਤੁਸੀਂ ਮੰਨਦੇ ਹੋ ਜਾਂ ਸਮਝਦੇ ਹੋ ਕਿ ਇਹ ਆਲਾਲ ਵੀ ਕਾਰਨ ਹੋ ਸਕਦਾ ਕਿ ਅਮਰਪਾਲ ਸਿੰਘ ਨੂੰ ਅਜੇ ਬਾਹਰ ਨਾ ਆਉਣ ਦੇਣ ਦੇਖੋ ਜੀ ਇਸ ਐਲਾਨ ਤੋਂ ਪਹਿਲਾਂ ਵੀ ਜਿਹੜੀ ਸਿੱਚ ਸੰਜਤ ਸੀ ਉਹਦੀ ਭਾਵਨਾ ਜਿਹੜੀ ਸੀ ਉਹ ਸਾਰੀ ਦੁਨੀਆ ਦੇ ਵਿੱਚ ਝਾਰ ਸੀ ਕਿ 2027 ਦੀਆਂ ਚੋਣਾਂ ਦੇ ਵਿੱਚ ਅਮਰਪਾਲ ਸਿੰਘ ਮੁੱਖ ਮੰਤਰੀ ਦਾ ਚਿਹਰਾ ਹੋਣ ਜੇ ਤੇ ਨਿਸ਼ਚਿਤ ਆ ਉਹ ਮੁੱਖ ਮੰਤਰੀ ਬਣਨੇ ਜੀ ਉਹ ਜਿਹੜਾ ਐਲਾਨ ਕੀਤਾ ਗਿਆ ਉਹ ਉਸ ਸਮੇਂ ਉਹ ਐਲਾਨ ਜਿਹੜਾ ਸੀ ਉਹ ਸੰਦਰ ਦੀਆਂ ਭਾਵਨਾਵਾਂ ਦੇ ਅਨੁਸਾਰ ਹੀ ਸੀ ਤੇ ਉਸ ਤੋਂ ਸਰਕਾਰ ਜਿਹੜੀ ਸੀ ਉਹ ਮਥਲਾਟ ਵਿੱਚ ਪਹਿਲੇ ਸੀ ਹੋਰ ਮਥਲਾਟ ਦੇ ਵਿੱਚ ਆ ਗਈ ਤੇ ਰਾਜਨੀਤਿਕ ਤੌਰ ਤੇ ਬੁਖਲਾੜ ਦੇ ਵਿੱਚ ਆਉਣ ਕਰਕੇ ਕੇਂਦਰ ਦੀ ਸਰਕਾਰ ਵੀ ਬੁਖਲਾੜ ਚ ਹੈ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਵੀ ਬੁਖਲਾੜ ਦੇ ਵਿੱਚ ਹੈ ਤੇ ਮਿਤਸ਼ਾ ਤੇ ਭਵਨ ਸਿੰਘ ਮਾਨ ਨੇ ਲਾ ਕੇ ਇਹ ਸਾਂਝਾ ਫੈਸਲਾ ਜਿਹੜਾ ਲਿਆ ਕਿ ਇਹ ਮਿਆਦ ਹੋਰ ਵਧਾਈ ਜਾਵੇ ਤੇ ਜਿਹੜਾ ਹੈ ਇਸ ਤਰ੍ਹਾਂ ਢੰਗ ਨਾਲ ਅਮਰਪਾਲ ਸਿੰਘ ਨੂੰ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣਨ ਤੋਂ ਰੋਕਿਆ ਜਾਵੇ 2027 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਉਸ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਵਾਰਨਾ ਹੋਣ ਦਿੱਤਾ ਜਾਵੇ ਤੁਹਾਡਾ ਇਹ ਦਾਵਾ ਕਿ ਅਮਰਪਾਲ ਸਿੰਘ ਤੇ ਤੀਜੀ ਵਾਰ ਐਮਐਸਏ ਦਾ ਜਿਹੜਾ ਵਾਅਦਾ ਕੀਤਾ ਉਹਦੇ ਨਾਲ ਉਹਨਾਂ ਦਾ ਰਾਜਨੀਤਿਕ ਤੇ ਧਾਰਨਿਕ ਕਦਰ ਮੂਰੂਚਾ ਹੋਇਆ ਦੂਜੇ ਪਾਸੇ ਮੇਰਾ ਇਹ ਸਵਾਲ ਹੈ ਕਿ ਇਹਦੇ ਨਾਲ ਜੇ ਇੱਕ ਵਿਅਕਤੀਗਤ ਤੌਰ ਤੇ ਮੈਂ ਗੱਲ ਕਰਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋਕਾਂ ਦੇ ਵਿੱਚ ਉਹਨਾਂ ਦੇ ਅਕਸ ਦਾ ਜਾਂ ਉਹਨਾਂ ਦੀ ਕਾਰਜ ਪ੍ਰਣਾਲੀ ਦਾ ਕੋਈ ਅਸਰ ਹੋਏਗਾ ਦੇਖੋ ਕਾਰਜ ਪ੍ਰਣਾਲੀ ਤੇ ਲੋਕਾਂ ਦੇ ਵਿੱਚ ਜਿਹੜੀ ਹੁਣ ਤੱਕ ਜਿਹੜੀ ਚੱਲ ਰਹੀ ਹੈ ਓਹੋ ਬਈ ਕਾਰਜ ਪ੍ਰਣਾਲੀ ਜਿਹੜੀ ਹੈ ਉਹ ਲੋਟਾਂ ਦੇ ਵਿੱਚ ਹਰਮਨ ਪਿਆਰੀ ਨਹੀਂ ਹੈ ਤੇ ਉਹ ਸਾਲਾਂ ਦੇ ਵਿੱਚ ਤਾਂ ਦੇਖੋ ਉਹਨਾਂ ਦੀ ਜਦੋਂ ਹਰਮਨ ਪਿਆਰੀ ਪਹਿਲੇ ਹੀ ਨਹੀਂ ਹੈ ਪਰੰਤੂ ਜਿਹੜਾ ਹੈ ਇਹਨਾਂ ਦਾ ਅਮਰਿਤਪਾਲ ਸਿੰਘ ਦਾ ਕਦ ਬਹੁਤ ਉੱਚਾ ਹੋਇਆ ਬਹੁਤ ਉੱਚਾ ਕਦ ਮੰਨਿਆ ਜਾ ਰਿਹਾ ਤੇ ਇੱਕ ਤੋਂ ਇਸ ਸਮੇ ਉਹ ਬਾਕੀ ਤੌਰ ਤੇ ਰਾਜਨੀਤਿਕ ਤੇ ਧਾਰਮਿਕ ਨੇਤਾ ਮੰਨੇ ਜਾ ਰਹੇ ਨੇ ਸਿੱਖ ਪੰਥ ਦੇ ਤੇ ਨਿਸ਼ਚਿਤ ਤੌਰ ਤੇ ਜਦੋਂ ਅਮਰਿਤਪਾਲ ਸਿੰਘ ਦਾ ਉਭਾਰ ਹੋਇਆ ਇੱਕ ਬਾਦ ਨੇਤਾ ਦੇ ਤੌਰ ਤੇ ਤੇ ਉਸ ਦੇ ਵਿੱਚ ਜਿਹੜਾ ਹੈ ਪ੍ਰਭ万 ਸਿੰਘ ਮਾਨ ਦਾ ਤੱਤ ਤਾਂ ਥੱਲੇ ਜਾਣਾ ਹੀ ਜਾਣਾ ਅਮਰਪਾਲ ਸਿੰਘ ਤੇ ਐਲਐਸਏ ਤੋਂ ਇਲਾਵਾ ਵੀ ਮੇਰੇ ਖਿਆਲ 12 ਦੇ ਕਰੀਬ ਹੋਰ ਮੁਕੱਦਮੇ ਜੱਦ ਨੇ ਜਿਨ੍ਹਾਂ ਵਿੱਚ ਆਪਾਂ ਦਾ ਮੁਕੱਦਮਾ ਵੀ ਲੱਗਾ ਜੇ ਐਲਐਸਏ ਨਾ ਵੀ ਲਈ ਜਾਵੇ ਜਾਂ ਇੱਕ ਸਾਲ ਬਾਅਦ ਖਤਮ ਕਰ ਦਿੱਤਾ ਜਾਵੇ ਤਾਂ ਉਹ ਮੁਕੱਦਮੇ ਵੀ ਬੜੇ ਹੀ ਗੰਭੀਰ ਨੇ ਬਾਹਰ ਜਿਹੜੇ ਅਮਰਪਾਲ ਸਿੰਘ ਨੂੰ ਜੇਲ੍ਹ ਤੋਂ ਨਹੀਂ ਉਹ ਦਿਹਾੜਾ ਚਾਹੁੰਦੇ ਸੀਮਾ ਦਾ ਤੇਰਾ ਤੁਸੀਂ ਉਹ ਮੰਨ ਕੇ ਚੱਲ ਰਹੇ ਹੋ ਕਿਵੇਂ ਇਹ ਮੈਂ ਕਿਵੇਂ ਚੱਲੇਗੀ ਇਹ ਸਮੇਂ ਤੋਂ ਪਹਿਲਾਂ ਦੀ ਗੱਲ ਨਹੀਂ ਹੈ ਦਾ ਸਮੇਂ ਤੋਂ ਪਹਿਲਾਂ ਦੇ ਦਾਅਵੇ ਨਹੀਂ ਹੈ ਦੇਖੋ ਸਮੇਂ ਤੋਂ ਪਹਿਲਾਂ ਦੇ ਦਾਅਵੇ ਨਹੀਂ ਹਨ ਜਿਹੜੇ ਦੂਜੇ ਕੇਸ ਨੇ ਉਹਨਾਂ ਵਿੱਚ ਗਵਾਹੀ ਵੀ ਹੁੰਦੀ ਹੈ ਉਹ ਦਵਾਈਆਂ ਹੋਣਗੀਆਂ ਜਦੋਂ ਉਹ ਦਵਾਈਆਂ ਹੋਣਗੀਆਂ ਉਹ ਕੇਸਾਂ ਦੇ ਵਿੱਚ ਸਫਲਤਾ ਦੀ ਜਿਹੜੀ ਹੈ ਸਰਦਾਰ ਨੂੰ ਕੋਈ ਉਮੀਦ ਨਹੀਂ ਹੈ ਕਿਉਂਕਿ ਕੇਸ ਹੋ 12 ਦੇ 12 ਜਿਹੜੇ ਕੇਸ ਨੇ ਠੂਠੇ ਬਣਾਏ ਦੇ ਆ ਉਹਨਾਂ ਕੋਈ ਸਬੂਤੇ ਪੇਸ਼ ਨਹੀਂ ਕਰ ਸਕਦੇ ਨਾ ਕੋਈ ਸਬੂਤ ਦਰਸਾ ਸਕਦੇ ਹੈ ਇਹਨਾਂ ਨੂੰ ਪਤਾ ਹੈ ਕਿ ਜਦੋਂ ਉਹ ਕੇਸ ਚੱਲ ਪਏ ਤੇ ਇਹਨਾਂ ਨੇ ਬੜੀ ਹੋ ਜਾਣਾ ਤੇ ਉਹ ਕਹਿੰਦੇ ਆ ਵੀ ਬਿਨਾ ਕੇਸ ਚਲਾਈ ਜਿਹੜੇ ਹੈ ਇਹਨੂੰ ਜੇਲ੍ਹ ਦੇ ਵਿੱਚ ਬੰਦ ਰੱਖਿਆ ਜਾਵੇ ਤੇ ਦੂਸਰੀ ਗੱਲ ਇਹ ਜਦੋਂ ਕੇਸ ਚਲੂਗਾ ਫਿਰ ਪੰਜਾਬ ਲਿਆਉਣੇ ਪੈਣਗੇ ਜਾਂ ਕੋਈ ਹੋਰ ਪ੍ਰੋਵੀਜ਼ਨ ਬਣਾਉਣਾ ਪਊਗਾ ਜੇਲ੍ਹ ਬਦਲੀ ਦਾ ਹੁਣ ਇਹਨਾਂ ਨੇ ਨਵਾਂ ਐਕਟ ਪਾਸ ਕਰਿਆ ਜਿਹੜਾ ਬਜਟ ਸੈਸ਼ਨ ਹੋਇਆ ਸੀ ਤਾਂ ਉਸ ਦੇ ਵਿੱਚ ਪੰਜਾਬ ਸਰਕਾਰ ਨੇ ਬੜੀ ਜਲਦਬਾਜ਼ੀ ਵਿੱਚ ਇਹ ਐਕਟ ਪਾਸ ਕਰਤਾ ਕਿ ਜਿਹੜੇ ਚਾਹੀਦੇ ਦੇ ਨਾਲ ਜਾਂ ਜਿਹੜੇ ਦੋਸ਼ੀ ਦੇ ਨਾਲ ਪੰਜਾਬ ਦੇ ਵਿੱਚ ਆਮਨ ਕਾਨੂੰਨ ਦੀ ਹਾਲਤ ਨੂੰ ਖਤਰਾ ਹੋਊ ਤਾਂ ਉਸ ਨੂੰ ਪੰਜਾਬ ਸਰਕਾਰ ਬਾਹਰਲੇ ਜ਼ਿਲ੍ਹੇ ਚ ਭੇਜ ਸਕਦੀ ਹੈ ਇਹ ਬਿਲ ਪਾਸ ਕਰਕੇ ਜਿਹੜਾ ਹੈ ਉਹ ਗਵਰਨਰ ਨੂੰ ਭੇਜਦਾ ਪਰੰਤੂ ਕਾਨੂੰਨ ਅਨੁਸਾਰ ਉਹ ਉਹ ਗਵਰਨਰ ਨੂੰ ਰਾਸ਼ਟਰਪਤੀ ਨੂੰ ਭੇਜਣਾ ਜ਼ਰੂਰੀ ਹੈ ਤੇ ਰਾਸ਼ਟਰਪਤੀ ਦੀ ਮਨਜ਼ੂਰੀ ਤੋਂ ਬਾਅਦ ਉਹ ਐਕਟ ਬਣ ਸਕਦਾ ਹੈ ਤੇ ਉਹ ਕਾਨੂੰਨ ਵੀ ਇਸੇ ਤਰ੍ਹਾਂ ਨੂੰ ਮੱਦੇਨਜ਼ਰ ਰੱਖ ਕੇ ਬਣਾਇਆ ਗਿਆ ਹੈ ਕਿ ਬਾਹਰਲੀਆ ਜ਼ਿਲਾਂ ਵਿੱਚ ਭੇਜ ਸਕੀਏ ਫਿਰ ਉਸ ਦੇ ਵਿੱਚ ਅਗੇ ਸੁਪਰੀਮ ਕੋਰਟ ਦੀ ਜਿਹੜੀ ਹੈ ਮਨਜ਼ੂਰੀ ਲੈਣੀ ਪੈਂਦੀ ਹੈ ਇਹ ਕਈ ਤਮ ਜਿਹੜੇ ਨੇ ਬੜੇ ਮੁਸ਼ਕਲ ਨੇ ਕਿ ਉਸ ਦੇ ਵਿੱਚ ਜੱਜ ਕਿਹੜਾ ਹੋਊਗਾ ਬਾਹਰਲੀ ਸਟੇਟ ਦਾ ਜਦੋਂ ਉਹ ਤੀਸ ਪੰਜਾਬ ਦੀ ਇਹਦੇ ਅਰਥ ਖੇਤਰ ਹਦਾਇਤਾਂ ਪੰਜਾਬ ਦੇ ਜੱਜ ਉੱਥੇ ਲਾਉਣੋਂ ਪੈਣਗੇ ਤੇ ਫਿਰ ਜੇ ਕੇਸ ਦਾ ਇਹ ਤਿੱਸਾ ਜਿਹੜਾ ਹੈ ਕੁਸ ਦੋਸ਼ੀ ਜਿਹੜੇ ਨੇ ਉਹਨਾਂ ਦਾ ਪੰਜਾਬ 'ਚ ਟ੍ਰਾਇਲ ਹੋ ਰਿਹਾ ਤੇ ਚੱਲੇ ਅਮਰਪਾਲ ਸਿੰਘ ਦਾ ਟ੍ਰਾਇਲ ਜਿਹੜਾ ਹੈ ਉਹ ਬਾਹਲੇ ਰਾਜ ਦੇ ਵਿੱਚ ਹੋਣ ਲੱਗੇ ਉਹ ਕਾਨੂੰਨੀ ਤੌਰ ਤੇ ਸੰਭਵ ਨਹੀਂ ਹੈ ਉਸ ਦੇ ਵਿੱਚ ਬੜੀਆਂ ਔਕੜਾਂ ਆ ਰਹੀਆਂ ਨੇ 2-3 ਜੱਜੇ ਇੱਕੋ ਹੀ ਕੇਸ ਦਾ ਨਿਕਾਰਾਤਰ ਨੂੰ ਲੱਗੇ ਹੋਏ ਨੇ ਇਹ ਪੰਜਾਬ ਦੇ ਜੱਜ ਨੂੰ ਹੀ ਉੱਥੇ ਭੇਜਣੇ ਜੇ ਦੂਜੀ ਜਿਹੜਾ ਹੈ ਸੂਬੇ ਵਿੱਚ ਉਹ ਵੀ ਸੁਪਰੀਮ ਕੋਰਟ ਦੀ ਇਜਾਜ਼ਤ ਲੈਣੀ ਪਊਗੀ ਇਹ ਜਿਹੜੇ ਕਾਨੂੰਨੀ ਦਾ ਨੁਕਤੇ ਨੇ ਇਹ ਤਾਂ ਵੀ ਮੰਨਿਆ ਜਾ ਸਕਦਾ ਕਿ ਮੁੱਖ ਮੰਤਰੀ ਪੰਜਾਬ ਨੂੰ ਜਾਂ ਪੰਜਾਬ ਦੇ ਜਿਹੜੀ ਐ ਐਡਵੋਕੇਟਸ ਦੀ ਫੌਜ ਉਹਨਾਂ ਨੂੰ ਪਤਾ ਨਹੀਂ ਹੋਏਗਾ ਇਹਦਾ ਇਹਦਾ ਕਾਰਨ ਇਹ ਮੰਨਿਆ ਜਾ ਸਕਦਾ ਵੀ ਸਾਰਾ ਕੁਝ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ ਅੰ ਦੇਖੋ ਜਾਣਬੁੱਝ ਕੇ ਤਾਂ ਕੀਤਾ ਹੀ ਗਿਆ ਉਹ ਤੁਨੂੰ ਨਹੀਂ ਨੁਕਤੇਆਂ ਦਾ ਤਾਂ ਜਿਹੜਾ ਪਤਾ ਹੀ ਹੈ ਪਰੰਤੂ ਜਿਹੜਾ ਇਹ ਆਪਾਂ ਕਹਿਦੇ ਆ ਕਿ ਉਹਨਾਂ ਨੂੰ ਹਰ ਹਾਲਤ 'ਚ ਪਤਾ ਹੋਊਗਾ ਤੇ ਇਖੋ ਤੱਕ ਜਿਹੜਾ ਐਡਵੋਕੇਟ ਜਨਰਲ ਹੁੰਦਾ ਪੰਜਾਬ ਦਾ ਉਹ ਨਹੀਂ ਵੀ ਤਵੇ ਜਿਹੜੇ ਹੈਗੇ ਆ ਖੇਤਰੀ ਥਾਂ ਤੇ ਸੈਸ਼ਨ ਕੋਰਟਾਂ ਦੇ ਵਿੱਚ ਟ੍ਰਾਇਲ ਲੀ ਜਿੱਤੇ ਹੁੰਦੇ ਉਹ ਸਿੱਧੇ ਹਾਈ ਕੋਰਟ ਦੇ ਵਿੱਚੋਂ ਜਿਹੜੇ ਐਡਵੋਕੇਟ ਜਨਰਲ ਬਣ ਜਾਂਦੇ ਨੇ ਉਹਨਾਂ ਨੂੰ ਜਿਹੜੀ ਹੈ ਜ਼ਮੀਨ ਦੀ ਹਕੀਕਤ ਦਾ ਪਤਾ ਨਹੀਂ ਹੁੰਦਾ ਕਾਨੂੰਨਨ ਤੌਰ ਤੇ ਉਹ ਜ਼ਿਆਦਾ ਉਹਨਾਂ ਨੂੰ ਪਤਾ ਹੁੰਦਾ ਜਿਨ੍ਹਾਂ ਨੇ ਫੀਲਡ ਜੌਬ ਕੀਤੀ ਹੋਵੇ ਤੇ ਸ਼ੁਰੂ ਤੋਂ ਲੈ ਕੇ ਅਖੀਰਲੀ ਅਦਾਲਤ ਤੱਕ ਉਹਨਾਂ ਨੇ ਜਿਹੜੇ ਆ ਉਹ ਕੇਸ ਨਫਟਾਰਾ ਕੀਤਾ ਹੋਵੇ ਉਹ ਤੇਹੀ ਵਾਰੀ ਨਹੀਂ ਵੀ ਪਤਾ ਹੁੰਦਾ ਨੂੰ ਤੇ ਪੰਜ ਐਡਵੋਕੇਟ ਜਨਰਲ ਜਿਹੜੇ ਨੇ ਉਹ ਬਦਲ ਚੁੱਕੇ ਨੇ ਸਾਰੇ ਐਡਵੋਕੇਟ ਜਨਰਲ ਨੂੰ ਹਰੇਕ ਕਾਨੂੰਨ ਦਾ ਪਤਾ ਹੋਣਾ ਕਿ ਇਹਨੇ ਵਾਸ਼ਪ ਨੇ ਤੇ ਉਹ ਜਿਹੜੀ ਆ ਪੰਜਾਬ ਸਰਕਾਰ ਵੀ ਇੰਨੀ ਵਾਰਤ ਪਏ ਉਹਨਾਂ ਨੂੰ ਦਾ ਪੇ ਕਿਹੜੇ ਉਹ ਪਤਾ ਹੀ ਹੋਣਗੇ ਜ਼ਰੂਰੀ ਨਹੀਂ ਹੁੰਦਾ ਕਿ ਵਾਰੀ ਨਹੀਂ ਵੀ ਪਤਾ ਹੁੰਦੇ ਉਹ ਵਿਸ਼ਵਾਸ ਹੀ ਇੱਕ ਬੰਦੇ ਤੇ ਕਰ ਲੈਂਦੇ ਨੇ ਉਹ ਬੰਦਾ ਦੂਜਿਆਂ ਤੇ ਵਿਸ਼ਵਾਸ ਨਹੀਂ ਕਰਦਾ ਕਿਸੇ ਦੀ رائے ਨਹੀਂ ਲੈਣਾ ਚਾਹੁੰਦਾ ਤੇ ਕਿਉਂਕਿ ਇੱਕ ਜਿਹੜਾ ਤਾਹਲ ਤੋਂ ਕਾਬਲ ਵਕੀਲ ਵੀ ਹੁੰਦਾ ਹੈ ਉਹ ਜਿਹ ਉਹ ਹਮੇਸ਼ਾ ਸਟੂਡੈਂਟ ਰਹਿੰਦਾ ਸਾਰੀ ਉਮਰ ਡਾਕਟਰ ਵੀ ਜਿਹੜਾ ਹੈਗਾ ਉਹ ਸਟੂਡੈਂਟ ਰਹਿੰਦਾ ਕੋਈ ਇਹ ਦਾਵਾ ਨਹੀਂ ਕਰ ਸਕਦਾ ਕਿ ਮੈਂ 100% ਜਿਹੜਾ ਹੈਗਾ ਸੰਪੂਰਨ ਹੋ ਗਿਆ ਤੇ ਹੁਣ ਮੈਨੂੰ ਹੋਰ ਕਿਉਂ ਪੜਨ ਦੀ ਲੋੜ ਨਹੀਂ ਨਾ ਵਕੀਲ ਕਹਿ ਸਕਦਾ ਨਾ ਡਾਕਟਰ ਕਹਿ ਸਕਦਾ ਨਾ ਇੰਜੀਨੀਅਰ ਕਹਿ ਸਕਦਾ ਪਰੰਤੂ ਇੱਥੇ ਤਾਂ ਇਹ ਹੁੰਦਾ ਲੋ ਜੀ ਐਡਵੋਕੇਟ ਜਨਰਲ ਲਾਤਾ ਤੇ ਆਪਾਂ ਐਡਵੋਕੇਟ ਜਨਰਲ ਤੋਂ ਸਲਾਹ ਲੈ ਲਾਂਗੇ ਉਹ ਕਿਹੜੇ ਤਰੀਕਿਆਂ ਨਾਲ ਸਲਾਹ ਦਿੱਤੀ ਜਾਂਦੀ ਹੈ ਹੁਣ ਜਿਹੜੇ ਬਹੁਤ ਕੇਸ ਇਹੇ ਜਿਹੇ ਹੋਏ ਨੇ ਜਿਹੜਾ ਇਹ ਦਾਅ ਪੇਚਾਂ ਤੇ ਹੀ ਹਾਈ ਕੋਰਟ 'ਚ ਹਾਰ ਗਏ ਦਾਅ ਪੇਚਾਂ ਤੇ ਹੀ ਸੁਪਰੀਮ ਕੋਰਟ 'ਚ ਹਾਰ ਗਏ ਇਹਦਾ ਮਤਲਬ ਫਿਰ ਐਡਵੋਕੇਟ ਜਨਰਲ ਨੂੰ ਬਦਲ ਦਿੰਦੇ ਆ ਪੰਜ ਐਡਵੋਕੇਟ ਜਨਰਲ ਬਦਲਣ ਦਾ ਕਾਰਨ ਇਹ ਸੀ ਜੀ ਸਾਨੂੰ ਦਾਅ ਪੇਚ ਨਹੀਂ ਪਤਾ ਲੱਗਿਆ ਉਹ ਦਾਅ ਪੇਚ ਹੁਣ ਕਿੱਥੇ ਜਿਹੜੀ ਅੱਗੇ ਫੌਜ ਬਣਾਈ ਹੁੰਦੀ ਹੈ ਉਹ ਉਹ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਨਹੀਂ ਪਤਾ ਹੁੰਦਾ ਬਹੁਤਿਆਂ ਨੂੰ ਸੋ ਇਹ ਜਿਹੜੀ ਗੱਲ ਹੈ ਕਿ ਦਾਪੇਚਾਂ ਦਾ ਹਰੀਦੂ ਪਤਾ ਹੁੰਦਾ ਨਹੀਂ ਹੁੰਦਾ ਦਾਪੇਚਾਂ ਦਾ ਪਤਾ ਲਾਉਣ ਦਾ ਜਿਹੜਾ ਹੁੰਦਾ ਬੜਾ ਉਠਾ ਹੁੰਦਾ ਬੜਾ ਮਾਹਰ ਵਕੀਲ ਚਾਹੀਦਾ ਤੇ ਇੱਥੇ ਉਹ ਬੰਦੇ ਨੇ ਜਿਨ੍ਹਾਂ ਜਿਹੜੇ ਕੇ ਸਿਰਫ ਫਾਈਟ ਉੱਟ ਚੇ ਰਹੇ ਨੇ ਉਹਨਾਂ ਨੂੰ ਥੱਲੇ ਦਾ ਗਿਆਨ ਥੱਲੇ ਦਾ ਗਿਆਨ ਤਾਂ ਸਭ ਤੋਂ ਵੱਡਾ ਹੋਣਾ ਚਾਹੀਦਾ ਆਖਰੀ ਜਿਹੜਾ ਸਵਾਲ ਹੈਗਾ ਕਿ ਸਰਕਾਰ ਦੀ ਮਨਸਾ ਤਾਂ ਸਾਫ਼ ਸਪਸ਼ਟ ਲੱਗਦੀ ਹੈ ਕਿ 2027 ਤੱਕ ਅਮਰਤ ਬਾਪਸਿਕ ਨੂੰ ਅੰਦਰ ਪੰਦ ਰੱਖਿਆ ਜਾਵੇਗਾ ਬਾਟਾ ਜੀ ਵਕੀਲ ਉਹਨਾਂ ਦਾ ਐਕਸ਼ਨ ਪਲਾਨ ਅਗਲਾ ਕੀ ਹੈ ਦੇਖੋ ਜੀ ਇਹ ਤਾਂ ਜਿਹੜੀ ਤੁਸੀਂ ਗੱਲ ਕਹੀ ਹੈ ਸਪਸ਼ਟ ਹੈ ਸਰਕਾਰੀ ਤੌਰ ਤੇ ਉਹਨੂੰ ਇਹ ਹੈ ਕਿ 2027 ਤੱਕ ਜਿਹੜਾ ਨਜ਼ਰਬੰਦ ਰੱਖਿਆ ਜਾਵੇ ਤੇ ਵਕੀਲ ਦੇ ਤੌਰ ਤੇ ਜਿਹੜਾ ਹੈਗਾ ਇਹ ਜਿਹੜੀ ਪਾਰਟੀ ਹੈ ਇਹ ਆਪਣਾ ਅਕਾਲੀ ਦਲ ਵਾਰਿਸ ਪੰਜਾਬ ਦੇ ਉਹ ਅਸੀਂ ਇਹ ਜਿਹੜੇ ਸਰਦਾਰ ਸਾਹਿਬ ਨੇ ਸਰਦਾਰ ਤਸੀਮ ਸਿੰਘ ਹੁੜੀ ਜਿਹੜੇ ਇਹਦੀ ਅਗਵਾਈ ਕਰ ਰਹੇ ਨੇ ਉਹਨਾਂ ਨੇ ਜ਼ਿੰਮੇਵਾਰੀ ਹੋਰ ਸੱਜਣਾਂ ਨੂੰ ਸੌਂਪੀ ਹੋਈ ਹੈ ਏ ਬਚਾਲਤ ਦੇ ਐਕਸ਼ਨ ਪਲਾਨ ਦੇ ਤੇ ਮੇਰੇ ਕੋਲ ਇਹ ਜ਼ਿੰਮੇਵਾਰੀ ਨਹੀਂ ਹੈ ਇਹਦੇ ਲਈ ਉਹ ਜਿਹੜੇ ਅਧਿਾਰਤ ਸੱਜਣ ਨੇ ਉਹਨਾਂ ਨੇ ਫੈਸਲਾ ਲੈਣਾ ਵੀ ਐਕਸ਼ਨ ਪਲਾਨ ਕੀ ਹੈ ਮੈਂ ਫੈਸਲਾ ਲੈਣ ਦਾ ਅਧਿਕਾਰ ਨਹੀਂ ਰੱਖਦਾ ਅ ਸੋਏ ਮੇਰੇ ਨਾਲ ਸਨ ਸਰਦਾਰ ਰਾਜਦੇਵ ਸਿੰਘ ਖਾਲਸਾ ਜਿਹੜੇ ਕਿ ਸਾਬਕਾ ਮੈਂਬਰ ਪਾਰਲੀਮੈਂਟ ਪਰਸ਼ਰ ਫੀਲ ਨੇ ਅਮਰਪਾਲ ਸਿੰਘ ਦੇ ਦੁਆਰਾ ਐਲਐਸਏ ਦੇ ਵਿੱਚ ਕਿਉਂ ਵਾਦਾ ਕੀਤਾ ਗਿਆ ਕਾਫੀ ਅੱਜ ਤੱਕ ਇਹਨਾਂ ਨੇ ਆਪਣੀ ਇਸ ਗੱਲ ਵਾਦੇ ਵਿੱਚ ਕਲੀਅਰ ਕੀਤਾ ਤੁਸੀਂ ਵੇਖਦੇ ਰਹੋ ਚੈਨਲ ਜੀ 98 ਨਿਊਜ਼ ਇਹੋ ਦੀ ਵਿਚਾਰ ਚਰਚਾ ਅਸੀਂ ਤੁਹਾਡੇ ਲਈ ਅਕਸਰ ਲੈ ਕੇ ਆਉਂਦੇ ਰਹਾਂਗੇ ਤੁਸੀਂ ਆਪਣੀ رائے ਜਿਹੜੀ ਟੁਕੜੀਆਂ ਦੇ ਵਿੱਚ ਜ਼ਰੂਰ ਦਿੰਦੇ ਰਹਿਣਾ